اچھا چلو اس طرف چلتے ہیں یار وہ نا میرا مطلب ہے میں نے یہ کوئی بات نہیں کی تھی اس میں کوئی بات نہیں تھی ਹਰ ਜੀ ਸਾਹਿਬ ਜੀ ਤੁਸੀਂ ਅੱਜ ਬਲੱਡ ਬਲੇਟ ਕਰਾ ਰਹੇ ਹੋ ਕਿਉਂ ਕਰਵਾ ਰਹੇ ਹੋ ਕੀ ਕਾਰਨ ਹੈ ਅਸੀਂ ਚੈਨੇ ਕੀ ਸਾਡੇ ਜਿਹੜੇ ਵੀਰ ਫੌਜੀ ਵੀ ਬੋਰਡ ਤੇ ਲੜ ਰਹੇ ਜਿਹਦੀ ਉਹਨਾਂ ਨੂੰ ਲੋੜ ਪੈਂਦੀ ਹੈ ਤੇ ਸਾਡਾ ਬਲੇਟ ਉਹਨਾਂ ਦਿੱਤਾ ਜਾਵੇ ਅਸੀਂ ਡਾਕਟਰ ਸਾਹਿਬ ਜੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕੈਂਪ ਲੋ ਆਇਆ ਕਿ ਜਦ ਸਾਰੇ ਪਿੰਡ ਵਾਸੀ ਮੁੰਡੇ ਜਿੰਨੇ ਵੀ ਹਨ ਬੜ ਚੜ ਕੇ ਅੱਗੇ ਆ ਕੇ ਡੋਨੇਟ ਕਰਦੇ ਤੁਸੀਂ ਪਹਿਲੇ ਵੀ ਕਦੇ ਬਟਨ ਡੋਨੇਟ ਕਰਿਆ ਜੀ ਜੀ ਮੈਂ ਆਪਣੀ ਲਾਈਫ ਪਹਿਲੇ ਡੋਨੇਟ ਕੀਤਾ ਹੈ ਕਿਦਾਂ ਮਹਿਸੂਸ ਹੋ ਰਿਹਾ ਤੁਹਾਨੂੰ ਬਹੁਤ ਅੱਛਾ ਲੱਗ ਰਿਹਾ ਜੀ ਅੱਗੇ ਵੀ ਜੇ ਕੈਂਪ ਲਗਾਣਗੇ ਸੋਸਾਇਟੀ ਵਾਲੇ ਫਿਰ ਕਰੋਗੇ ਡੋਨੇਟ ਜੀ ਅਸੀਂ ਬਿਲਕੁਲ ਸਾਡਾ ਪਿੰਡ ਸਾਡੇ ਮੁੰਡੇ ਜਿਹਨੇ ਵੀ ਜਵਾਨ ਮੁੰਡੇ ਸਾਰੇ ਮਿਲ ਕੇ ਅਸੀਂ ਡਾਕਟਰ ਹਰਮੇਸ਼ਾ ਮਦਦ ਕਰਾਂਗੇ ਫਲ ਡੋਨੇਟ ਸ਼ੁਰੂ ਕਰਾਂਗੇ ਕਿਉਂਕਿ ਕੈਂਪ ਨੌਜਵਾਨਾਂ ਨੂੰ ਕੀ ਸੁਨ ਦੇਖਦੇ ਹੋਗੇ ਨੌਜਵਾਨਾਂ ਨੂੰ ਜਿਹੜੇ ਨੌਜਵਾਨ ਆਪਣੇ ਨੌਜਵਾਨ ਮੁੰਡੇ ਹੈ ਕੀ ਵੀ ਨਸ਼ੇ ਪਤੇ ਦੂਰ ਨੇ ਤੇ اچھی ਸਿੱਖਿਆ ਤੇ ਅچھے ਕਰਮਾਂ ਦੇ ਚਲਨ ਫੌਜ ਆਰਮੀ ਜੁਆਇਨ ਕਰ ਤਾਂ ਕਿ ਦੇਸ਼ ਦੀ ਸੇਵਾ ਕਰ ਸਕ ਲੋ ਸਰ ਅਜਦਾ ਬਲੱਡ ਡੋਨੇਟ ਕੈਂਪ ਲਗਾਇਆ ਗਿਆ ਨੰਗ ਕਰੋੜਾ ਵਿਖੇ ਇਹਦੇ ਬਾਰੇ ਤੁਸੀਂ ਜਾਣਕਾਰੀ ਦਿਓ ਕਿਉਂ ਲਗਾਇਆ ਗਿਆ ਅਜਾ ਕੈਂਪ ਜੀ ਸਰ ਇਹ ਸਾਡੀ ਸੋਸਾਇਟੀ ਦਾ 15ਵਾਂ ਕੈਂਪ ਹੈਗਾ ਆ ਤੇ ਅਸੀਂ ਇਹ ਕੈਂਪ ਐਕਚੁਅਲੀ ਸਾਡੀ ਪਲਾਨਿੰਗ ਸੀਗੀ ਕਿ ਬਲੱਡ ਬੈਂਕਾਂ ਨੂੰ ਕੁਝ ਨਿਰਦੇਸ਼ ਆਏ ਸੀਗੇ ਸਰਕਾਰ ਵੱਲੋਂ ਕਿ ਬਲੱਡ ਬੈਂਕਾਂ ਦੇ ਵਿੱਚ ਬਲੱਡ ਦੀ ਕਮੀ ਨਹੀਂ ਹੋਣੀ ਚਾਹੀਦੀ ਹੈਗੀ ਤੇ ਉਸ ਕਰਕੇ ਅਸੀਂ ਇਹ ਬਲੱਡ ਕੈਂਪ ਲਗਾਇਆ ਸੀਗਾ ਕਿ ਨਾ ਕਰੇ ਪਰਮਾਤਮਾ ਸਾਡੇ ਫੌਜੀ ਵੀਰਾਂ ਨੂੰ ਕਿਤੇ ਜ਼ਰੂਰਤ ਪੈਂਦੀ ਹੈ ਬਲੱਡ ਦੀ ਤੇ ਬਲੱਡ ਬੈਂਕਾਂ ਦੇ ਵਿੱਚ ਬਲੱਡ ਦੀ ਕਮੀ ਨਾ ਹੋਵੇ ਇਸ ਕਰਕੇ ਇਸ ਪਰਪਸੇ ਦੇ ਕਰਕੇ ਅਸੀਂ ਅੱਜੋ ਕੈਂਪ ਆਰਗੇਨਾਈਜ਼ ਕੀਤਾ ਹੈ ਇਹ ਕਿਹਦਾ ਕੈਂਪ ਹੈ ਗੱਜ ਇਹ 15ਵਾਂ ਕੈਂਪ ਹੈ ਜੀ ਸਾਡਾ ਅੱਛਾ ਜੀ ਤੇ ਕਿਸ ਬੈਨਰ ਇਹ ਕੈਂਪਲ ਕਰਾਇਆ ਗਿਆ ਜੀ ਇਹ ਸਾਡੀ ਸੁਸਾਇਟੀ ਸਰਵੇ ਭਵਨ ਤੋਂ ਸੁਖੀਨਾ ਸੁਸਾਇਟੀ ਦੇ ਬੈਨਰ ਥਲੇ ਕੈਂਪਾਂ ਲਗਾਇਆ ਗਿਆ ਹੈ ਕੀ ਅੱਗੇ ਵੀ ਇਸ ਤਰ੍ਹਾਂ ਕੈਂਪ ਆਰਗੇਨਾਈਜ਼ ਕੀਤੇ ਜਾਣਗੇ ਬਿਲਕੁਲ ਜੀ ਅੱਗੇ ਲਗਾਤਾਰ ਸਾਡੇ ਕੈਂਪ ਆਰਗੇਨਾਈਜ਼ ਹੁੰਦੇ ਹੀ ਹੈ ਤੇ ਨੈਕਸਟ ਸਾਡਾ ਕੈਂਪ ਨੈਕਸਟ ਸੰਡੇ ਨੂੰ ਹੈਗਾ ਆ ਲਗਭਗ ਕਿੰਨੇ ਕੇ ਯੂਨਿਟ ਇਸ ਮੇਰੇ ਇਸ ਵਕਤ ਤੱਕ ਹੋ ਗਿਆ ਹੈ ਅਰਾਊਂਡ 50 ਤੱਕ ਅਸੀਂ ਪਹੁੰਚ ਚੁੱਕੇ ਆ ਤੇ 60 ਦਾ ਸਾਡਾ ਟਾਰਗੇਟ ਹੈਗਾ ਕਿ 60 ਯੂਨਿਟਸ ਕਰ ਲਾਂਗੇ ਤੇ ਜਿਹੜੇ ਨੌਜਵਾਨ ਸਾਡੇ ਇੱਧਰ ਘੁੰਮਦੇ ਫਿਰਦੇ ਇਦਾਂ ਹੀ ਵੇਲੇ ਉਹਨਾਂ ਵਾਸਤੇ ਕਿਸੇ ਦੇ ਇਦਾਂ ਕਹਿੰਦੇ ਦੇਖੋ ਨੌਜਵਾਨਾਂ ਨੂੰ ਚੰਗੇ ਕੰਮ ਲੱਗਣਾ ਚਾਹੀਦਾ ਆ ਜੇ ਉਹ ਬਲੱਡ ਡੋਨੇਸ਼ਨ ਵਾਲੇ ਪਾਸੇ ਵੀ ਲੱਗਦੇ ਆ ਤੇ ਬਲੱਡ ਇੱਕ ਬਲੱਡ ਦੀ ਜਿਹੜੀ ਯੂਨਿਟ ਹੈਗੀ ਆ ਤਿੰਨ ਜਾਂ ਚਾਰ ਲੋਕਾਂ ਦੀ ਜਾਨ ਬਚਾ ਸਕਦੀ ਆ ਚੰਗੇ ਕੰਮਾਂ ਲੱਗੋ ਨਸ਼ਿਆਂ ਤੋਂ ਦੂਰ ਰਹੋ ਤੇ ਖੇਡਾਂ ਵਾਲੇ ਪਾਸੋਂ ਲੱਗੋ ਚੰਗੇ ਕਮਾਲੇ ਪਾਸੇ ਲੱਗਣਾ ਚਾਹੀਦਾ ਬਲੱਡ ਡੋਨੇਟ ਕਿਉਂ ਕਰਨਾ ਚਾਹੀਦਾ ਹੈ ਕਿਉਂ ਜ਼ਰੂਰੀ ਹੈ ਬਲੱਡ ਡੋਨੇਟ ਕਰਨਾ ਇਸ ਲਈ ਜ਼ਰੂਰੀ ਹੈ ਕਿਉਂਕਿ ਜਿਹੜੇ ਥੈਲੇਸੀਮੀਆ ਦੇ ਪੇਸ਼ੈਂਟ ਹੈਗੇ ਕੈਂਸਰ ਪੇਸ਼ੈਂਟ ਹੈਗੇ ਆ ਉਹਨਾਂ ਨੂੰ ਨੀਡ ਪੈਂਦੀ ਹੈ ਰੈਗੂਲਰ ਬਲੱਡ ਦੀ ਜੇ ਬਲੱਡ ਬੈਂਕਰ ਵਿੱਚ ਬਲੱਡ ਹੋਏਗਾ ਸੋਸਾਇਟੀਆਂ ਕੈਂਪ ਲਗਾਣਗੀਆਂ ਤੇ ਉਹਨਾਂ ਦੀ ਜ਼ਰੂਰਤ ਪੂਰੀ ਹੁੰਦੀ ਹੈ ਤੇ ਸੈਕੰਡ ਥਿੰਗ ਇਹ ਹੈਗੀ ਹੈ ਕਿ ਬਲੱਡ ਦੇਣ ਨਾਲ ਆਪਣਾ ਜਿਹੜਾ ਸਰੀਰ ਹੈਗਾ ਉਹ ਵੀ ਬੜਾ ਸਵਸਥ ਰਹਿਦਾ ਹੈ ਸਰੀਰ ਦੇ ਵਿੱਚੋਂ ਕਈ ਉਹ ਸਹੀ ਰੱਖਦਾ ਹੈ ਕਿ ਵੇਟ ਵੀ ਕੰਟਰੋਲ ਰੱਖਦਾ ਹੈ ਬਲੱਡ ਦੇਣਾ ਥੈਂਕ ਯੂ ਸੋ ਥੈਂਕ ਯੂ ਇਦਾਂ ਹੈ ਕਿ ਅੱਜ ਜਿਹੜਾ ਇਹ ਕੈਂਪ ਲੱਗਿਆ ਹੈ ਇਹ ਨੰਗਲ ਨਿਵਾਸੀਆਂ ਦੀ ਮਿਹਨਤ ਸਦਕਾ ਹੀ ਲੱਗਿਆ ਹੈ ਨੰਗਲ ਯੂਥ ਕਲੱਬ ਹੈਗਾ ਹੈ ਉਹਨਾਂ ਦੇ ਸਾਰੇ ਇਹ ਜਿਹੜੇ ਮੈਂਬਰ ਹੈਗੇ ਆ ਖੜੇ ਆ ਇਹਨਾਂ ਨੇ ਇੱਕ ਕਾਲ ਤੇ ਕੈਂਪ ਆਰਗੇਨਾਈਜ਼ ਕਰਾਇਆ ਔਰ ਦੋ ਦਿਨ ਦੇ ਵਿੱਚ ਆਰਗੇਨਾਈਜ਼ ਕਰਾਇਆ ਬਹੁਤ ਬਹੁਤ ਧੰਨਵਾਦ ਕਰਦਾ ਸਾਰੀ ਟੀਮ ਦਾ ਸਾਰੇ ਪਿੰਡ ਵਾਸੀਆਂ ਸਾਰੇ ਯੂਥ ਦਾ ਨੰਗਲ ਖਨੋੜਾ ਜੀ ਨੰਗਲ ਖਨੋੜਾ ਠੀਕ ਹੈ ਸਰ